ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਨੌਂ ਅਪ੍ਰੈਲ ਰਾਤ ਨੂੰ ਪੰਜਾਬ ਦੇ ਮੌਸਮ ਦੀ, ਕਿ ਅੱਜ ਨੌਂ ਅਪ੍ਰੈਲ ਵੀਰੋ ਰਾਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਵੀਰੋ, ਇੱਕ ਸਿਸਟਮ ਜਿਹਦੇ ਬਾਰੇ ਪਿਛਲੇ ਇੱਕ ਦੋ ਦਿਨ ਪਹਿਲਾਂ ਵੀ ਦੱਸਿਆ ਗਿਆ ਸੀ ਕਿ ਨੌਂ ਦਸ ਤਰੀਕ ਨੂੰ ਹਨੇਰੀ ਵਰਗੇ ਹਾਲਾਤ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਸੋ ਦਿਨ ਦੇ ਸਮੇਂ ਟੁੱਟਵੀਂ ਬੱਦਲਵਾਈ ਇੱਕਾ ਦੁੱਕਾ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ ਵੀਰੇ। ਬਾਕੀ ਰਾਤ ਦੇ ਸਮੇਂ ਦੀ ਆਪਾਂ ਗੱਲ ਕਰਦੇ ਹਾਂ, ਰਾਤ ਨੂੰ ਅੱਜ ਪੰਜਾਬ ਦਾ ਮੌਸਮ ਵੀਰੋ ਆਪਾਂ ਨੂੰ ਖਰਾਬ ਹੁੰਦਾ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਰਾਜਸਥਾਨ ਦੇ ਏਰੀਏ ਦੇ ਵਿੱਚ ਇੱਕ ਸਿਸਟਮ ਵੀਰੋ ਇਸ ਟਾਈਮ ਸਰਗਰਮ ਹੈ, ਜੋ ਇਸ ਦੇ ਵਿੱਚ ਗਰਜ ਚਮਕ, ਮੀਂਹ, ਹਨੇਰੀ, ਗੜੇਮਾਰੀ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਆਉਂਦੇ ਕੁਝ ਸਮੇਂ ਦੇ ਬਾਅਦ ਵੀਰੋ ਇਹ ਸਿਸਟਮ ਪੰਜਾਬ ਦੇ ਜੋ ਕਿ ਰਾਜਸਥਾਨ ਤੇ ਹਰਿਆਣੇ ਦੇ ਨਾਲ ਲੱਗਦੇ ਖੇਤਰ ਨੇ, ਜਿਵੇਂ ਕਿ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਬਰਨਾਲਾ ਵੀਰੋ, ਇਹ ਖੇਤਰ ਨੇ ਜੋ ਰਾਜਸਥਾਨ ਤੇ ਹਰਿਆਣੇ ਦੇ ਨੇੜੇ ਪੈਂਦੇ ਨੇ। ਇਹਨਾਂ ਖੇਤਰਾਂ ਦੇ ਵਿੱਚ ਅੱਜ ਰਾਤ ਦੇ ਸਮੇਂ ਆਪਾਂ ਨੂੰ ਬੱਦਲਵਾਈ ਦੇ ਨਾਲ ਹਨੇਰੀ, ਮੀਂਹ ਵਰਗੀਆਂ ਇੱਦਾਂ ਦੀਆਂ ਗਤੀਵਿਧੀਆਂ ਵੀਰੋ ਦੇਖਣ ਨੂੰ ਮਿਲ ਸਕਦੀਆਂ ਨੇ। ਹਾਲਾਂਕਿ ਕੋਈ ਜ਼ਿਆਦਾ ਮੀਂਹ ਦੀ ਸੰਭਾਵਨਾ ਨਹੀਂ ਹੈ, ਪਰ ਛੋਟਾ ਮੋਟਾ ਛਾਟੇਦਾਰ ਮੀਂਹ ਕੁਝ ਸਮੇਂ ਲਈ ਦੇਖਣ ਨੂੰ ਮਿਲ ਸਕਦਾ ਹੈ। ਜ਼ਿਆਦਾਤਰ ਵੀਰੋ ਗਰਜ ਚਮਕ ਤੇ ਹਨੇਰੀ, ਤੇਜ਼ ਹਵਾਵਾਂ ਆਪਾਂ ਨੂੰ ਇੱਦਾਂ ਦਾ ਮਾਹੌਲ ਦੇਖਣ ਨੂੰ ਰਾਤ ਦੇ ਸਮੇਂ ਮਿਲ ਸਕਦਾ ਹੈ। ਬਾਕੀ ਪੰਜਾਬ ਦੇ ਵਿੱਚ ਵੀਰੋ ਸਿਸਟਮ ਦਾ ਪ੍ਰਭਾਵ ਹੌਲੀ ਹੌਲੀ ਅੱਗੇ ਨੂੰ ਪ੍ਰਭਾਵ ਆਪਾਂ ਨੂੰ ਦੇਖਣ ਨੂੰ ਮਿਲੇਗਾ। ਤੇ ਅੱਜ ਵੀਰੋ ਰਾਤ ਦੇ ਸਮੇਂ ਕੁੱਲ ਮਿਲਾ ਕੇ ਆਪਾਂ ਵਿਸਥਾਰ ਦੇ ਵਿੱਚ ਕਹਿ ਦਈਏ ਕਿ ਪੰਜਾਬ ਦਾ ਮੌਸਮ ਖਰਾਬ ਹੋ ਸਕਦਾ ਹੈ। ਬਾਕੀ ਵੀਰੋ ਸਵੇਰ ਦੀ ਜਾਣਕਾਰੀ ਜਿਵੇਂ ਵੀ ਆਪਾਂ ਨੂੰ ਮਿਲੂਗੀ, ਉਹ ਸਾਰੀ ਆਪਾਂ ਸਵੇਰ ਦੀ ਵੀਡੀਓ ਵਿੱਚ ਫੇਰ ਲੈ ਕੇ ਹਾਜ਼ਰ ਹੋਵਾਂਗੇ। ਸੋ ਇੱਕ ਵਾਰੀ ਕਿਸਾਨ ਵੀਰਾਂ ਦੀ ਜਾਣਕਾਰੀ ਦੇ ਲਈ ਆਪਾਂ ਇੰਨੀ ਕੁ ਜਾਣਕਾਰੀ ਸਾਂਝੀ ਕੀਤੀ ਕਿ ਰਾਤ ਨੂੰ ਵੀਰੋ ਪੰਜਾਬ ਦਾ ਮੌਸਮ ਖਰਾਬ ਹੋ ਸਕਦਾ ਹੈ, ਹਨੇਰੀ, ਮੀਂਹ, ਬੱਦਲਵਾਈ ਇੱਦਾਂ ਦੀਆਂ ਗਤੀਵਿਧੀਆਂ ਰਾਤ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਧੰਨਵਾਦ ਜੀ ਸਾਰਿਆਂ ਦਾ। ਆਪਾਂ ਕੱਲ੍ਹ ਨੂੰ ਫੇਰ ਸਵੇਰ ਦੀ ਵੀਡੀਓ ਦੇ ਵਿੱਚ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।